ਬਾਬਾ ਜੀ, ਕਰੀਏ ਹੁਣ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਦਲਾਂ ਪੰਥਾਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਬਹੁਤ ਵੱਡੇ ਪੱਧਰ ਤੇ, ਪਰ ਆਪਣੀ ਪ੍ਰਸ਼ਾਸਨ ਦੇ ਨਾਲ ਗੱਲ ਹੋਣ ਕਰਕੇ ਅਸੀਂ 10-12 ਸਿੰਘਾਂ ਦੇ ਵਿੱਚ ਗੁਰਮਤਾ ਕਰਕੇ ਤੇ ਅੱਜ ਸੀਪੀ ਦਫ਼ਤਰ ਪਹੁੰਚੇ ਸੀ। ਕੁਝ ਦਿਨ ਪਹਿਲਾਂ ਕੁਝ ਨਿਹੰਗ ਸਿੰਘਾਂ ਨੇ ਆ ਕੇ ਜਲੰਧਰ ਦੇ ਵਿੱਚ ਕ੍ਰਿਸਚਨ ਭਾਈਚਾਰੇ ਬਾਰੇ ਗੱਲਬਾਤ ਕੀਤੀ ਸੀਗੀ। ਜੇ ਮੰਨ ਲਓ, ਵੈਸੇ ਤਾਂ ਲੋਕਲ ਜਥੇਬੰਦੀ ਹੈ ਨਹੀਂ ਸੀ, ਇਹੀ ਜਿਹੜੇ ਸਿੰਘ ਸਾਡੇ ਆਉਂਦੇ ਆ ਬਾਹਰੋਂ, ਉਹਨਾਂ ਨੂੰ ਇੱਕ ਬੇਨਤੀ ਆ ਵੀ ਜਦੋਂ ਤੁਸੀਂ ਕਿਸੇ ਦੇ ਸ਼ਹਿਰ 'ਚ ਵੀ ਜਾਂਦੇ ਆ, ਕੋਈ ਵੀ ਇਦਾਂ ਦਾ ਪ੍ਰੋਗਰਾਮ ਉਲੀਕਦੇ ਆ, ਤੇ ਉੱਥੇ ਦੀਆਂ ਲੋਕਲ ਜਥੇਬੰਦੀਆਂ ਨਾਲ ਥੋੜ੍ਹਾ ਬਹੁਤਾ ਰਾਬਤਾ ਕਾਇਮ ਕਰੋ, ਤਾਂ ਕਿ ਸਾਨੂੰ ਪਤਾ ਹੋਵੇ ਵੀ ਇੱਥੇ ਕੀ ਗੱਲਬਾਤ ਹੋ ਰਹੀ ਆ। ਬਾਅਦ 'ਚ ਇਹ ਆਪਣਾ ਪ੍ਰੋਗਰਾਮ ਕਰਕੇ ਤਾਂ ਚਲੇ ਜਾਂਦੇ ਆ, ਪਰ ਜਿਹੜੀ ਖਮਿਆਜਾ ਆ ਉਹ ਪਿਛਲੇ ਜਿਹੜੇ ਉਸ ਜਗ੍ਹਾ ਤੇ ਬੈਠੇ ਆ ਸ਼ਹਿਰ ਵਾਸੀ, ਉਹਨਾਂ ਨੂੰ ਭੁਗਤਣਾ ਪੈਂਦਾ। ਲੋਕੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਗੱਲ ਕੀ ਹੋਈ ਆ, ਜਦ ਕਿ ਸਾਨੂੰ ਉਸ ਗੱਲ ਬਾਰੇ ਨਹੀਂ ਪਤਾ ਹੁੰਦਾ। ਦੂਸਰੀ ਗੱਲ, ਮੈਂ ਕ੍ਰਿਸਚਨ ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅਨਸਰ ਤੁਹਾਡੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਡੱਕੋ, ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ। ਉਹ ਵੀ ਕਮੈਂਟ ਕਰਕੇ ਸਾਡੇ ਸਾਰ, ਜੇ ਤੁਸੀਂ ਕਹਿੰਦੇ ਵੀ ਅਸੀਂ ਧਰਮੀ ਬੰਦੇ ਆ, ਫਿਰ ਦੂਜੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ। ਸਾਡੇ ਵੱਲੋਂ ਜਿਨ੍ਹਾਂ ਨੇ ਕ੍ਰਿਸਚਨ ਬਣਨਾ ਬਾਬਾ ਜੀ, ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ। ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ, ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ, ਉਹ ਜੀ ਸਦਕੇ ਜਾਣ। ਕਿਉਂਕਿ ਸਾਡੇ ਵਿੱਚ ਇਹ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ 10 ਲੱਖ ਦਾ ਇਕੱਠ ਕੀਤਾ ਸੀ, ਉਹਦੇ ਵਿੱਚੋਂ ਵੀ ਪਹਿਲਾਂ ਪੰਜ ਪਿਆਰੇ ਹੀ ਖੜ੍ਹੇ ਹੋਏ ਸੀ। ਅਸੀਂ ਬਾਬਾ ਜੀ ਕੁਆਂਟਿਟੀ ਤੇ ਨਹੀਂ, ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜ਼ਿਆਦਾ ਕੁਆਂਟਿਟੀ, ਕਿਉਂਕਿ ਅਸੀਂ ਸ਼ੁਰੂ ਤੋਂ ਹੀ 2% ਵਾਲੇ ਗਿਣੇ ਜਾਂਦੇ ਤੇ ਅਸੀਂ ਜ਼ਿਆਦਾ, ਅਸੀਂ ਕਹਿਣਾ ਬਾਬਾ ਜੀ ਅਸੀਂ ਤਾਂ ਨਾਮ ਜਪਣਾ ਆ ਆਪਣੇ ਮਹਾਰਾਜ ਦਾ। ਜਿਹੜੇ ਸਿੰਘ ਵੀ ਇੱਥੇ ਆਉਂਦੇ ਆ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਕੋਈ ਵੀ ਜਥੇਬੰਦੀ ਬਾਹਰੋਂ ਆ ਕੇ ਜੇ ਕੋਈ ਪ੍ਰੋਗਰਾਮ ਉਲੀਕਦੀ ਆ ਤੇ ਆਪਣੇ ਲੋਕਲ ਜਥੇਦਾਰਾਂ ਦੇ ਨਾਲ ਗੱਲਬਾਤ ਕਰੇ, ਤਾਂ ਕਿ ਸਾਨੂੰ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਸੱਚਾਈ ਦੱਸ ਸਕੀਏ ਇੱਥੇ ਕੀ ਹੋ ਰਿਹਾ ਆ। ਸਾਡਾ ਆਪਸੀ ਭਾਈਚਾਰਾ ਵੀ ਕਈ ਵਾਰੀ ਖਰਾਬ ਹੋ ਜਾਂਦਾ ਉਹਨਾਂ ਦੇ ਗੁਰਮਤੇ ਦੇ ਵਿੱਚ, ਸਾਨੂੰ ਪਤਾ ਹੋਣਾ ਚਾਹੀਦਾ ਆ। ਹੁਣ ਇਹਨਾਂ ਨੇ ਜਿਹੜੀਆਂ ਆਪਣੇ ਉੱਦਣ ਕੀਤਾ ਆ ਪ੍ਰੋਟੈਸਟ ਕ੍ਰਿਸਚਨ ਭਾਈਚਾਰੇ ਨੇ, ਉਹਦੇ ਵਿੱਚ ਕਈ ਲੋਕਾਂ ਨੇ ਇੱਦਾਂ ਦੇ ਕਮੈਂਟ ਕੀਤੇ ਹੋਏ ਆ ਵੀ ਜਿਹੜੇ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ ਪਾਸਟਰ, ਜਿਨ੍ਹਾਂ ਨੂੰ ਇਹ ਆਪਣੇ ਪਾਪਾ ਜੀ ਵੀ ਕਹਿੰਦੇ ਆ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਏ। ਇਹ ਆਪਾਂ ਪ੍ਰੈਸ ਤਾਂ ਕੀਤੀ ਆ, ਮੀਟਿੰਗ ਤਾਂ ਕੀਤੀ, ਤੁਹਾਨੂੰ ਤਾਂ ਬੁਲਾਇਆ ਗਿਆ ਸੀ ਵੀ ਇਹਨਾਂ ਦੇ ਪਾਪਾ ਤੱਕ ਸੁਨੇਹਾ ਪਹੁੰਚੇ ਵੀ ਇਹਨਾਂ ਦੇ ਕਮੈਂਟ ਖੋਲ੍ਹ ਕੇ ਦੇਖੋ, ਜਾਂ ਸਾਡੇ ਬੰਦੇ ਜਿਹੜੇ ਕੋਈ ਕਮੈਂਟ ਕਰ ਰਹੇ ਆ, ਇੱਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ। ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ। ਸਕੂਲ ਬਣਾਉਣ, ਇਹ ਵੀ ਆਪਣੇ ਹਸਪਤਾਲ ਖੋਲ੍ਹਣ। ਅਸੀਂ ਕਿਸੇ ਦੇ, ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਹੈਗੇ। ਸਾਡੇ ਵੱਲੋਂ ਜਿਹੜਾ ਜੋ ਕਰਦਾ ਕਰੇ, ਅਸੀਂ ਆਪਣੇ ਧਰਮ ਦੇ ਨਿਰਪੱਖ ਰਹੀਏ। ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਜਾਂ ਸਾਡੇ ਕਕਾਰਾਂ ਬਾਰੇ, ਟਕਸਾਲ ਬਾਰੇ, ਉਸ ਬੰਦਿਆਂ ਨੂੰ ਸਖਤ ਤਾੜਨਾ ਆ। ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੱਤੀ ਆ ਆਪਣਾ। ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਉਲੀਕਿਆ ਜਾਏਗਾ। ਜੇ ਉਹਨਾਂ ਦੇ ਵੱਡੇ ਦਿਨ ਚੱਲਦੇ ਨੇ ਤੇ ਬਾਬਾ ਜੀ, ਅਸੀਂ ਕ੍ਰਿਸਚਨ ਭਾਈਚਾਰੇ ਜਿਹੜੇ ਬੰਦੇ ਇੱਧਰੋਂ ਆਪਣੇ ਪੰਜਾਬੀ ਕ੍ਰਿਸਚਨਾਂ ਦੇ ਵਿੱਚ ਕਨਵਰਟ ਹੋਏ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ, ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਡੇ ਨੇ। ਉਹ ਆਪਣਾ ਧਰਮ ਬਾਬਾ ਜੀ ਜੈ ਕਰਨ ਤੇ ਸਾਨੂੰ ਆਪਣੇ ਦਿਹਾੜੇ ਮਨਾਉਣ ਦੇਣ, ਉਹ ਆਪਣਾ ਕਾਰਜ ਕਰਨ ਤੇ ਅਸੀਂ ਆਪਣਾ ਕਾਰਜ ਕਰੀਏ, ਨਾ ਕਿ ਆਪਾਂ ਇੱਕ ਦੂਜੇ ਤੇ ਉਂਗਲੀ ਚੱਕ ਕੇ ਉਹਨੂੰ ਟਾਰਗੇਟ ਬਣਾਈਏ। ਠੀਕ ਹੈ ਜੀ। ਜਿਹੜੇ ਬੰਦੇ ਘਰ ਬੈਠੇ ਕਮੈਂਟ ਕਰਦੇ ਆ, ਉਹ ਬਾਬਾ ਜੀ ਮੇਰਾ ਨੰਬਰ ਨੋਟ ਕਰ ਲੈਣ, 790 34350। ਜੇ ਕਿਸੇ ਵੀ ਵੀਰ ਨੇ ਕੋਈ ਤਰ੍ਹਾਂ ਦਾ ਵਿਚਾਰ ਕਰਨਾ ਹੋਏ ਆਪਣੇ ਧਰਮ ਤੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤੇ ਸਾਨੂੰ ਫੋਨ ਲਾ ਕੇ ਕਰ ਲਵੇ, ਤਾਂ ਕਿ ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ। ਗੱਲਾਂ ਤਾਂ ਦੋ ਬੰਦੇ ਕਰਦੇ ਨੇ, ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਤਣਾ ਪੈਂਦਾ ਆ।
ਬਾਬਾ ਜੀ, ਪੰਜਾਬ ਬਚਾਓ ਮੋਰਚਾ ਦੇ ਪ੍ਰਧਾਨ ਤੇਜਸਵੀ ਭਾਰਦਵਾਜ ਮਿਨਹਾਸ ਨੂੰ ਜਿਹੜਾ ਅਰੈਸਟ ਕੀਤਾ ਗਿਆ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਬਿਲਕੁਲ ਬਾਬਾ ਜੀ, ਦੇਖੋ, ਜੇ ਉਹਨਾਂ ਨੂੰ ਪੰਜਾਬ ਬਚਾਉਣ ਜੇ ਪ੍ਰੋਟੈਸਟ ਕਰਨਾ ਸੀ ਤੇ ਉਹ ਲਾਂਬੜੇ ਜਾ ਕੇ ਕਰਨ। ਸਾਨੂੰ ਇੱਥੇ ਲੋਕਲ ਜਥੇਬੰਦੀਆਂ ਨਾਲ, ਇੱਥੇ ਕਿੰਨੀਆਂ ਜਥੇਬੰਦੀਆਂ ਆ, ਰਵਿਦਾਸ ਭਾਈਚਾਰੇ ਦੀਆਂ ਹੈਗੀਆਂ, ਵਾਲਮੀਕ ਭਾਈਚਾਰੇ ਦੀਆਂ ਹੈਗੀਆਂ ਆ, ਸਾਰਿਆਂ ਨੂੰ ਫੇਥ 'ਚ ਲੈ ਕੇ ਕੋਈ ਪ੍ਰੋਗਰਾਮ ਉਲੀਕਣਾ ਚਾਹੀਦਾ ਆ, ਨਾ ਕਿ ਇਦਾਂ ਦਾ ਪ੍ਰੋਗਰਾਮ ਉਲੀਕੋ ਵੀ ਜਿਹਦੇ ਨਾਲ ਇਹ ਆਪਣੇ ਪ੍ਰੋਗਰਾਮ ਕਰਕੇ ਚਲੇ ਜਾਣ, ਬਾਅਦ 'ਚ ਸਾਨੂੰ ਉਸ ਚੀਜ਼ ਦੀ ਜਵਾਬਦਾਰੀ ਦੇਣੀ ਪਵੇ। ਠੀਕ ਹੈ ਨੀ? ਜੇ ਕਿਸੇ ਵੀ ਵੀਰ ਦੇ ਮਨ 'ਚ ਕੋਈ ਸਵਾਲ ਆ, ਉਹ ਦਿਲ ਖੋਲ ਕੇ ਪੁੱਛ ਲਵੇ ਤੇ ਆਪਾਂ ਉਸ ਚੀਜ਼ ਦਾ ਜਵਾਬ ਦੇ ਦਾਂਗੇ।
ਅੱਛਾ, ਇੱਕ ਕਿਹਾ ਜਾ ਰਿਹਾ ਸੀਗਾ ਕਿ ਬਈ ਇਹਨਾਂ ਦੇ ਜੇਕਰ ਵੱਡੇ ਦਿਨ ਨੇ ਤੇ ਸਾਡੇ ਵੀ ਹੈਗੇ ਆ, ਤੇ ਅਸੀਂ ਨਗਰ ਕੀਰਤਨ ਦੇ ਵਿੱਚ ਜਿਹੜਾ ਨੱਚਦੇ ਟੱਪਦੇ ਆ ਉਹ ਨਹੀਂ ਕਰਨ ਦੇਵਾਂਗੇ, ਸਿੰਘ ਜਥੇਬੰਦੀਆਂ ਵੱਲੋਂ ਕਿਹਾ ਗਿਆ। ਇਹ ਬਿਆਨ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਅਜੇ ਤੱਕ ਬਾਬਾ ਜੀ ਸਾਨੂੰ ਕੋਈ ਸਾਡੇ ਦਲ ਪੰਥ ਵੱਲੋਂ ਸਾਨੂੰ ਕੋਈ ਇਦਾਂ ਦਾ ਸੁਨੇਹਾ ਨਹੀਂ ਆਇਆ ਵੀ ਇਹਨਾਂ ਦੇ ਪ੍ਰੋਗਰਾਮ 'ਚ ਆਪਾਂ ਕੋਈ ਖੱਲਲ ਕਰਨਾ ਆ ਜਾਂ ਕਿਸੇ ਨੇ ਇਦਾਂ ਦੀ ਕੋਈ ਗਲਤ। ਵੈਸੇ ਤਾਂ ਸਾਨੂੰ ਅਜੇ ਤੱਕ ਸਾਡੇ ਜਥੇਦਾਰਾਂ ਵੱਲੋਂ ਕੋਈ ਵੀ ਇਦਾਂ ਦਾ ਸੁਨੇਹਾ ਨਹੀਂ ਆਇਆ। ਤੇ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੂੰਗਾ, ਜਿਹੜੇ ਵੀਰ ਇਦਾਂ ਦੇ ਇਕੱਠ ਦੇ ਵਿੱਚ ਜਾਂ ਕੋਈ ਗੱਲਬਾਤ ਕਰ ਰਹੇ ਆ, ਉਹ ਪਹਿਲਾਂ ਆਪਣੇ ਵੱਡੇ ਜਥੇਦਾਰਾਂ ਨਾਲ ਗੱਲ ਕਰਿਆ ਕਰਨ ਜਾਂ ਉੱਥੇ ਲੋਕਲ ਜਥੇਬੰਦੀ ਨਾਲ ਕੰਟੈਕਟ ਕਰਨ। ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਆਪਣੇ ਸ਼ਹਿਰ ਦੇ ਮਾਹੌਲ ਨੂੰ ਸਹੀ ਰੱਖਣਾ ਆ।
ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਜਾਣਬੁੱਝ ਕੇ ਇਹ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਮੇਸ਼ਾ?
ਬਿਲਕੁਲ, ਮੈਂ ਤਾਂ ਇਹ ਗੱਲ ਤਾਂ ਮੈਂ ਕਹਿੰਦਾ ਵੀ ਚਾਹੇ ਸਾਡੇ ਚੋਂ ਜਿਹੜੇ ਬੰਦੇ ਆ ਜਿਹੜੇ ਆ ਕੇ ਕਿਸੇ ਧਰਮ ਕੀ ਆ, ਪਹਿਲੀ ਗੱਲ ਤਾਂ ਇਹ ਧਰਮ ਕੀ ਆ, ਧਰਮ ਸੱਚ ਆ, ਸੱਚ ਹੀ ਧਰਮ ਆ। ਧਰਮ ਕਿਸੇ ਹਿੰਦੂ, ਸਿੱਖ, ਮੁਸਲਮ, ਈਸਾਈ ਨੂੰ ਨਹੀਂ।